ਤਾਜ਼ਾ ਮਾਮਲਾ ਬਰਨਾਲਾ ਦੇ ਪਿੰਡ ਢਿਲਵਾਂ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿੰਡ ਦੇ ਸਾਬਕਾ ਕਾਂਗਰਸੀ ਸਰਪੰਚ ਤੇ ਇੱਕ ਇਕੱਠ 'ਚ ਸ਼ਾਮਲ ਹੋਣ ਆਏ ਕਾਂਗਰਸੀ ਆਗੂਆਂ ਤੇ ਗੋਲੀ ਚਲਾਉਣ ਦੇ ਗੰਭੀਰ ਦੋਸ਼ ਲੱਗੇ ਨੇ। ਗੰਭੀਰ ਰੂਪ 'ਚ ਜ਼ਖਮੀ ਸੇਵਾ ਸਿੰਘ ਘੋੜਿਆਂ ਦਾ ਕਾਰੋਬਾਰ ਕਰਦਾ ਹੈ। ਬਰਨਾਲਾ ਦੇ ਸਰਕਾਰੀ ਹਸਪਤਾਲ 'ਚ ਦਾਖਲ ਢਿਲਵਾਂ ਦੇ ਮੇਵਾ ਸਿੰਘ ਘੋੜਿਆਂ ਵਾਲਾ ਨੇ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਸ ਦਾ ਪਿੰਡ ਦੇ ਹੀ ਸਰਪੰਚ ਨਾਲ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਉਸ ਨੂੰ ਇੱਕ ਲੱਖ ਰੁਪਏ ਉਧਾਰ ਦਿੱਤੇ ਗਏ ਸੀ ਅਤੇ ਉਹ ਇਨਕਾਰ ਕਰ ਰਿਹਾ ਸੀ। ਅੱਜ ਜਦੋਂ ਮੈਂ ਆਪਣੇ ਦੋਸਤਾਂ ਨਾਲ ਪਿੰਡ ਦੇ ਭੋਗ 'ਚ ਗਿਆ ਤਾਂ ਸਰਪੰਚ ਜੋਗਿੰਦਰ ਸਿੰਘ ਨੇ ਆ ਕੇ ਉਸ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀਆਂ ਚਲਾ ਦਿੱਤੀਆਂ ਅਤੇ ਉਸਨੇ ਆਪਣੇ ਰਿਵਾਲਵਰ ਦੇ ਨਾਲ ਮੇਰੇ ਗੋਲੀ ਚਲਾ ਦਿੱਤੀ, ਜੋ ਕਿ ਲੱਤ 'ਚ ਲੱਗੀ ਹੈ।
ਬਾਈ ਜੀ, ਮੇਰਾ ਨਾਮ ਮੇਵਾ ਸਿੰਘ ਆ, ਪਿੰਡ ਢਿੱਲਵਾਂ ਮੇਰਾ।
ਮਾਮਲਾ ਕੀ ਬਾਈ ਜੀ?
ਮਾਮਲਾ ਜੀ ਇੱਕ ਜੋਗਿੰਦਰ ਸਿੰਘ ਬਰਾੜ ਆ ਸਰਪੰਚ। ਪਹਿਲਾਂ ਵੀ ਸਾਡੇ ਪਿੰਡ ਦੇ ਵਿੱਚ ਤਿੰਨ ਚਾਰ ਘਰ ਪੱਟਤੇ ਜੀ। ਮੰਨ ਲਓ ਇੱਕ ਉਹਦੇ ਕੋਲ ਰਿਵਾਲਵਰ ਆ, ਉਹ ਸਾਰਾ ਦਿਨ ਬਸ ਕੱਢ ਲਿਆ ਜ- ਡੱਬ 'ਚ ਪਾ ਲਿਆ, ਕੱਢ ਲਿਆ ਡੱਬ 'ਚ ਪਾ ਲਿਆ, ਇਹੀ ਕੁਛ ਕਰਦਾ ਫਿਰਦਾ ਰਹਿੰਦਾ ਜੀ। ਸਾਡੇ ਨਾਲ ਕੋਈ ਲੈਣ ਦੇਣ ਨੂੰ ਦੇ ਨਾਂ 'ਤੇ ਮੈਥੋਂ ਲੱਖ ਰੁਪਈਆ ਲਿਆ ਸੀ, ਉਹਦੇ ਪਿੱਛੇ ਮੇਰੇ ਨਾਲ ਇਹਨੇ ਰੰਜਿਸ਼ ਵਧਾ ਲਈ, ਮੁੱਕਰਦਾ ਸੀ। ਮੈਂ ਇਹਨੂੰ ਕਿਹਾ ਵੀ ਤੂੰ ਸਹੁੰ ਪਾ ਦੇ, ਮੈਂ ਤੈਨੂੰ ਰੁਪਈਆ ਛੱਡੇ। ਉਹ ਮਸਲੇ 'ਚ ਸਾਡਾ ਇੱਕ ਦਿਨ ਇਕੱਠ ਵੀ ਹੋਇਆ ਸੀ, ਉੱਥੇ ਵੀ ਇਹਨੇ ਗੱਲ ਨਹੀਂ ਸੁਣੀ, ਰਿਵਾਲਵਰ ਕੱਢ ਲਿਆ ਇਕੱਠ ਦੇ ਵਿੱਚ। ਐਵੇਂ ਜਿਹੇ ਨੂੰ ਫੇਰ ਮੰਨ ਲਾ ਵੀ ਵਿੱਚ ਹੀ ਰਹਿ ਗਈ ਗੱਲ। ਅੱਜ ਅਸੀਂ ਭੋਗ 'ਤੇ ਗਏ ਹਾਂ ਜੀ, ਉੱਥੇ ਮੂਹਰੇ ਖੜ੍ਹਾ ਸੀ, ਇਹਨੂੰ ਵੇਖ ਕੇ ਜਦੋਂ ਇਹ ਘੁਰ ਘੁਰ ਜੀ ਲੱਗ ਗਿਆ ਕਰਨ, ਮੈਂ ਕਿਹਾ ਯਾਰ ਐਵੇਂ ਲੜਾਂਗੇ, ਕਿਸੇ ਦਾ ਪ੍ਰੋਗਰਾਮ ਖਰਾਬ ਹੋਊ। ਅਸੀਂ ਮੱਥਾ ਟੇਕ ਕੇ ਨਾਲ ਦੀ ਨਾਲ ਵਾਪਸ ਹੋ ਗਏ। ਸਾਡੀ ਪੱਤੀ ਦੇ ਵਿੱਚ ਵੀ ਭੋਗ ਸੀਗਾ, ਉੱਥੇ ਮੇਰੇ ਮੇਰਾ ਸਾਰੇ ਹੀ ਗਵਾੜ ਖੜ੍ਹਾ, ਪੱਤੀ ਦੇ ਸਾਰੇ ਮੁੰਡੇ ਖੜ੍ਹੇ ਆ ਜੀ। ਉਹ ਬ- ਵੀ ਸੜਕ ਦੇ ਉੱਤੇ ਹੀ ਘਰ ਆ, ਸੜਕ 'ਤੇ ਖੜ੍ਹੇ ਆ। ਇਹ ਆਇਆ ਸਕੂਟਰੀ ਲੈ ਕੇ, ਸਿੱਧੇ ਹੀ ਆ ਕੇ ਜਿਹਨੇ ਮੇਰੇ ਫਾਇਰ ਮਾਰਿਆ ਸਕੂਟਰੀ ਰੋਕ ਕੇ, ਪੱਟ 'ਚ ਵੱਜਿਆ ਜੀ।
ਕਿੱਥੇ ਵੱਜਿਆ ਤੁਹਾਡੇ?
ਕਿੰਨੇ ਫਾਇਰ ਕੀਤੇ ਇਹਨਾਂ ਨੇ ਤੁਹਾਡੇ ਤੇ ਉਸ ਤੋਂ?
ਇਹਨਾਂ ਨੇ ਫਾਇਰ ਤਾਂ ਉਦੋਂ ਬਾਅਦ ਊਂ ਊਂ ਕਰੀ ਗਿਆ ਜੀ, ਮੁੰਡਿਆਂ ਦੇ ਮਗਰ ਪੈ ਗਿਆ, ਹੋਰਾਂ ਦੇ ਮਗਰ ਲੈ ਕੇ ਤਿੰਨ ਚਾਰ ਫਾਇਰ ਹੋਰ ਕੀਤੇ ਇਹਨਾਂ ਨੇ। ਮੇਰੇ ਪੱਟ ਮੇਰੇ ਪੱਟ 'ਚ ਪਹਿਲੀ ਗੋਲੀ ਮੇਰੇ ਪੱਟ 'ਚ ਵੱਜੀ ਆ। ਉਦੋਂ ਬਾਅਦ ਮੁੰਡਿਆਂ ਦੇ ਮਗਰ ਊਂ ਹੀ ਲੈ ਕੇ ਪੈ ਗਿਆ ਜੀ, ਉਹਨਾਂ ਨੂੰ ਭਜਾਇਆ, ਮਗਰ ਪੈ ਰਿਹਾ।
ਤੁਹਾਨੂੰ ਕੌ ਤੁਹਾਨੂੰ ਕੌਣ ਲੈ ਕੇ ਆਇਆ ਹਸਪੀਟਲ?
ਮੰਗ ਕੀ ਕਰਦੇ ਹੋ ਤੁਸੀਂ?
ਸਾਨੂੰ ਜੀ ਮੇਰੇ ਪੱ- ਪੱਤੀ ਦੇ ਗੁਆੜ ਦੇ ਮੁੰਡੇ ਹੀ ਉਹ ਚੱਕ ਕੇ ਲਿਆਏ ਜੀ ਗੱਡੀ 'ਤੇ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਇੱਕ ਇਹਦਾ ਲਾਇਸੈਂਸ ਜਿਹੜਾ ਉਹ ਕੈਂਸਲ ਹੋਣਾ ਚਾਹੀਦਾ, ਨਹੀਂ ਇਹਨੇ ਕਿਸੇ ਦਾ ਹੋਰ ਨੁਕਸਾਨ ਕਰ ਦੇਣਾ, ਪਾਗਲ ਦਿਮਾਗ ਦਾ ਬੰਦਾ ਇਹ। ਅਸੀਂ ਸੰਬੰਧ ਤਾਂ ਜੀ ਕਾਂਗਰਸ ਪਾਰਟੀ ਨਾਲ ਹੀ ਰੱਖਦੇ ਹਾਂ, ਬਾਕੀ ਸਾਡਾ ਕਿਸੇ ਨਾਲ ਵੀ ਸੰਬੰਧ ਨਹੀਂ। ਇਸ ਤੱਕ ਠੀਕ ਆ, ਜਦੋਂ ਕੋਈ ਸਾਡਾ ਬਿਜ਼ਨਸ ਆ, ਵਪਾਰ ਬੰ ਹੈਗਾ ਸਾਡਾ, ਵੀ ਤੁਰਦੇ ਹਾਂ, ਕੰਮ ਕੰਮ ਧੰਦਾ ਤੱਕ ਮਤਲਬ ਆ ਸਾਡਾ, ਹੋਰ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਉਹ ਪਹਿਲਾਂ ਤਾਂ ਬਾਈ ਦੇ ਉਹਨੇ ਫੈਰ ਮਾਰਿਆ ਆ ਕੇ, ਉਦੋਂ ਬਾਅਦ ਜੀ ਸਾਡੇ ਮਗਰ ਪਿਆ ਪਿਸਟਲ ਲੈ ਕੇ, ਉਹਨੇ ਫੈਰ ਕੀਤੇ ਹੈਗੇ ਪਰ ਸਾਡੇ ਵੱਜਿਆ ਨਹੀਂ ਜੀ, ਸਾਡੇ ਮਗਰ ਪਿਆ ਰਿਹਾ ਜੀ ਅਤੇ ਗਾਲਾਂ ਗੂਲਾਂ ਵੀ ਕੱਢੀਆਂ ਜੀ ਅਤੇ ਕਹਿ ਕੇ ਗਿਆ ਵੀ ਮੈਂ ਜਿਹੜਾ ਕੁਛ ਮੇਰਾ ਕਰਨਾ ਕਰ ਲਿਓ, ਮੈਂ ਖੇਤ ਜਾਂਦਾ, ਕਹਿ ਕੇ ਗਿਆ।
ਕਿੰਨੇ ਫਾਇਰ ਚਲਾਏ ਉਹਨਾਂ ਨੇ?
ਉਹਨੇ ਚਲਾਏ ਹੋਣਗੇ ਜੀ ਚਾਰ ਪੰਜ ਫੈਰ। ਮੰਗ ਜੀ ਉਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਅਤੇ ਉਹਦਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਇਸ ਮੌਕੇ ਜ਼ਖਮੀ ਮੇਵਾ ਸਿੰਘ ਦੇ ਦੋਸਤਾਂ ਨੇ ਦੱਸਿਆ ਕਿ ਸਰਪੰਚ ਨੇ ਉਹਨਾਂ ਦੇ ਸਾਹਮਣੇ ਗੋਲੀ ਚਲਾਈ ਸੀ, ਜਿਸ ਵਿੱਚ ਮੇਵਾ ਸਿੰਘ ਜ਼ਖਮੀ ਹੋ ਗਿਆ ਹੈ ਅਤੇ ਅਸੀਂ ਭੱਜ ਕੇ ਆਪਣੀ ਜਾਨ ਬਚਾਈ ਹੈ। ਉਸ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕਹਿਣਾ ਤਾਂ ਬਈ ਅਸੀਂ ਵੀ ਬਾਈ ਦੇ ਨਾਲ ਰਹਿੰਦੇ ਹਾਂ, ਸਾਡੀ ਮਿੱਤਰਤਾ ਹੈਗੀ ਇਹਦੇ ਨਾਲ, ਬਾਈ ਨਾਲ। ਅਸੀਂ ਅੱਜ ਕਿਸੇ ਦੇ ਭੋਗ 'ਤੇ ਗਏ ਸੀ ਦੋਸਤ, ਉਹਦਾ ਵੀ ਦੋਸਤ ਹੀ ਹੈ ਉਹ ਅਤੇ ਸਾਡਾ ਵੀ ਦੋਸਤ ਹੀ ਹੈਗਾ। ਉੱਥੇ ਵੀ ਇਹਨੇ ਮੰਨ ਕੇ ਚੱਲ ਸਾਨੂੰ ਇੱਕ ਗਾਲ ਕੱਢੀ, ਉੱਥੇ ਵੀ ਨਾਲ ਬੰਦੇ ਬਹੁਤ ਦੇਖਦੇ ਸੀਗੇ ਉਹ ਚੀਜ਼ ਨੂੰ ਵੀ। ਇੱਥੇ ਆ ਕੇ ਆਉਣ ਸਾਰ ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ, ਆਉਣ ਸਾਰ ਇਹਦੇ ਸਿੱਧਾ ਫਾਇਰ ਕਰਤਾ। ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਇਕੱਲੇ ਇਕੱਲੇ ਨੂੰ ਉੱਥੇ ਸੱਥ ਦੇ ਵਿੱਚ ਵੀ ਸਰੇਆਮ ਗਾਲਾਂ ਕੱਢ ਕੇ, ਤੁਹਾਡਾ ਅਸੀਂ ਐਂ ਕਰ ਦਾਂਗੇ, ਵਾਹ ਕਰ ਦਾਂਗੇ, ਹੁਣ ਤੁਸੀਂ ਖੜੋ, ਤੁਸੀਂ ਵੱਡੇ ਵੈਲੀ ਐਂ ਵੋ ਜੋ।
ਕੌਣ ਬੰਦਾ ਜੀ ਉਹ?
ਬਰਾੜ ਆ ਜੋਗਿੰਦਰ ਬਰਾੜ, ਢਿੱਲਵਾਂ ਦਾ। ਪਹਿਲਾਂ ਵੀ ਉਹਨੇ ਤਿੰਨ ਚਾਰ ਕਿਸੇ ਦੇ ਘਰ ਪੱਟ ਰੱਖੇ ਆ। ਝੂਠਾ ਰਿਵਾਲਵਰ ਉਹਦਾ ਇੱਕ ਕੈਂਸਲ ਹੋਣਾ ਚਾਹੀਦਾ, ਜਿਹੜਾ ਵੀ ਲਾਇਸੈਂਸ ਹੈਗਾ ਹੈਗਾ ਉਹਦਾ। ਉਹਨੇ ਲੋਕਾਂ ਦੇ ਬਹੁਤ ਜਵਾਕਾਂ ਨੂੰ ਵੀ ਡਰਾਉਂਦਾ ਰਹਿੰਦਾ ਹੈਗਾ, ਇਕੱਲਾ ਰਹਿੰਦਾ, ਰਿਵਾਲਵਰ ਦੀ ਧਾਂਸ ਦੇ ਕੇ ਹਰੇਕ ਦੇ ਕੰਨਾਂ ਨਾਲ ਲਾ ਕੇ ਹਰੇਕ ਨੂੰ ਗਾਲਾਂ ਗੂਲਾਂ ਕੱਢਦਾ ਰਹਿੰਦਾ ਉਹ। ਬਹੁਤ ਕੁਛ ਬੋਲਿਆ।
ਕਿਹਨੇ ਫਾਇਰ ਕੀਤਾ ਜੀ?
ਫੈਰ ਤਾਂ ਜੀ ਪਹਿਲਾ ਫ- ਫੈਰ ਇਹਦੇ ਪੱਟ 'ਚ ਵੱਜਿਆ, ਉਦੋਂ ਮੁੜ ਕੇ ਭਜਾ ਭਜਾ ਕੇ ਅਤੇ ਸਾਰਿਆਂ ਨੂੰ ਗਾਲਾਂ ਕੱਢੀਆਂ। ਉਦੋਂ ਬਾਅਦ ਵੀ ਉਹਨੇ ਤਿੰਨ ਚਾਰ ਫੈਰ ਬਾਅਦ 'ਚ ਕਰੇ ਹੈਗੇ।
ਸਰ, ਇਹ ਪਿੰਡ ਢਿੱਲਵਾਂ ਦੇ ਵਿੱਚ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਉੱਥੇ ਇੱਕ ਆਪਣੇ ਬਰਾੜ ਨਾਂ ਦੇ ਸਰਪੰਚ ਆ, ਜੋਗਿੰਦਰ ਸਿੰਘ ਬਰਾੜ ਨਾਂ ਦੇ ਵਿਅਕਤੀ ਨੇ ਗੋਲੀ ਚਲਾਈ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ। ਮੌਕੇ ਤੇ ਪਹੁੰਚਾ ਪਤਾ ਲੱਗਿਆ ਮੇਵਾ ਸਿੰਘ ਦੇ ਗੋਲੀ ਲੱਗੀ ਸੀ, ਜਿਹਨੂੰ ਸਿਵਲ ਹਸਪਤਾਲ ਬਰਨਾਲੇ ਦਾਖਲ ਕਰਾਇਆ ਗਿਆ। ਹੁਣ ਸਿਵਲ ਹਸਪਤਾਲ ਪਹੁੰਚਿਆ ਬਰਨਾਲੇ, ਜੋ ਵੀ ਔਨ ਰਿਕਾਰਡ ਇੰਜਰੀ ਦੇ ਹਿਸਾਬ ਨਾਲ ਜਾਂ ਬਿਆਨ ਉਹ ਕਾਰਵਾਈ ਕੀਤੀ ਜਾਊ ਕਾਨੂੰਨ ਅਨੁਸਾਰ। ਮੁੱਢਲੀ ਤਫਤੀਸ਼ ਦੌਰਾਨ ਤਾਂ ਇੱਕ ਦੱਸ ਰਿਹਾ,
ਹਾਲਤ ਕਿਵੇਂ ਸਰ? ਠੀਕ ਠੀਕ ਹੈ।
ਹਾਲਤ ਠੀਕ ਦਾ, ਖਤਰੇ ਤੋਂ ਬਾਹਰ ਦੱਸ ਰਿਹਾ। ਸਰ, ਹਜੇ ਪਹੁੰਚੇ, ਹਜੇ ਵੈਰੀਫਾਈ ਕਰ ਰਹੇ ਆ। ਵੈਰੀਫਾਈ ਕਰਨ ਉਪਰੰਤ ਜੋ ਤੱਥ ਸਾਹਮਣੇ ਆਉਣਗੇ ਉਸ ਨਾਲ ਕਾਰਵਾਈ।
ਪੂਰੇ ਮਾਮਲੇ ਦੀ ਜਾਂਚ ਕਰ ਰਹੇ ਐਸਐਚਓ ਡਿਊਟੀ ਅਫਸਰ ਕੁਲਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗੋਲੀ ਚੱਲ ਰਹੀ ਹੈ, ਜਿਸ ਦੌਰਾਨ ਇੱਕ ਵਿਅਕਤੀ ਦੀ ਲੱਤ ਤੇ ਗੋਲੀ ਲੱਗੀ ਹੈ, ਜਿਸ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਬਰਨਾਲਾ ਵਿਖੇ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਹੁਣ ਠੀਕ ਹੈ। ਪੀੜਤ ਦੇ ਬਿਆਨਾਂ ਦੇ ਆਧਾਰ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਬਰਨਾਲਾ ਤੋਂ ਪੁਨੀਤ ਮਾਨ ਦੀ ਰਿਪੋਰਟ, jagbani ਟੀਵੀ।